ਇੱਕ ਦੋ ਕੁਛ ਲਾਈਨਾਂ ਦੀ ਮੇਰੀ ਆਪਣੀ ਰਚਨਾ। ਕਿਹੋ ਜਿਹੇ ਦਿਨ ਆ ਗਏ ਕਿੰਜ ਹਾਂ ਮੈਂ ਜੀ ਰਿਹਾ, ਜਾਪੇ ਮੈਨੂੰ ਇੰਜ ਜਿਵੇਂ ਜ਼ਹਿਰ ਹਾਂ ਮੈਂ ਪੀ ਰਿਹਾ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਕਾਕਾ ਨਵੇਂ ਜ਼ਮਾਨੇ ਦਾ ਹੀ ਨਵਾਂ ਹੀ ਰੰਗ ਹੈ। ਬੱਚੇ ਕਹਿੰਦੇ ਪਾਪਾ ਹੱਸ, ਮੈਂ ਨਾ ਖੁੱਲ੍ਹ ਹੱਸਦਾ, ਚਿਹਰੇ ਤੇ ਨਾ ਖੁਸ਼ੀ ਆਵੇ ਬਨਾਵਟੀ ਜਿਹੀ ਰੱਖਦਾ। ਮੁੰਡੇ ਮੇਰੇ ਫੀਸ ਮੰਗੀ ਮੈਂ ਤਾਂ ਘਬਰਾ ਗਿਆ, ਸ਼ਕਲ ਵੇਖ ਮੈਨੂੰ ਕਹਿੰਦਾ ਪਾਪਾ ਤੂੰ ਕੀ ਪਥਰਾ ਗਿਆ। ਇਹ ਤਾਂ ਮੈਨੂੰ ਦੱਸ ਇਹ ਕਿੱਡੀ ਕੁ ਇਹ ਮੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਕਾਕਾ ਨਵੇਂ ਜ਼ਮਾਨੇ ਦਾ ਨਵਾਂ ਹੀ ਰੰਗ ਹੈ। ਮਨ ਵਿੱਚ ਗੱਲ ਰੱਖੀ ਕਿਹਨੂੰ ਜਾ ਕੇ ਦੱਸੀਏ, ਮੇਰੇ ਵਾਂਗੂ ਸਾਰੇ ਕਾਹਲੇ ਕਿਸ ਦੇ ਕੋਲ ਜਾ ਕੇ ਬੈਠੀਏ। ਮਰਲੇ ਕੁ ਥਾਂ ਪਿੱਛੇ ਅਸਾਂ ਭਾਈਆਂ ਮੂੰਹ ਵੱਟਿਆ, ਮੁੜ ਕੇ ਨਾ ਮੇਲ ਹੋਇਆ ਦੋਨਾਂ ਰਸਤਾ ਹੀ ਕੱਟਿਆ। ਦੋਨਾਂ ਵਿੱਚ ਛਿੜੀ ਹਿੰਦ ਪਾਕ ਵਾਲੀ ਜੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਕਾਕਾ ਜੀ ਨਵੇਂ ਜ਼ਮਾਨੇ ਦਾ ਨਵਾਂ ਹੀ ਰੰਗ ਹੈ। ਕਾਲੀ ਬੋਲੀ ਰਾਤਾਂ ਤੋਂ ਨਾ ਕਦੇ ਬਚਪਨ ਵਿੱਚ ਸੀ ਡਰਿਆ, ਮਸਤੀ ਵਿੱਚ ਚੱਲਦਾ ਸੀ ਨਾ ਕਦੇ ਰਾਹੀਂ ਵਾਟੀ ਖੜਿਆ। ਚਮਕਦੀਆਂ ਰਾਤਾਂ ਵਿੱਚ ਹੁਣ ਤਾਂ ਡਰ ਜਾਂਦਾ ਹਾਂ, ਘੁੰਮਣ ਘੇਰੀਆਂ ਦੇ ਵਿੱਚ ਰਸਤਾ ਹੀ ਭੁੱਲ ਜਾਂਦਾ ਹਾਂ। ਚੌੜੀਆਂ ਨੇ ਸੜਕਾਂ ਹੋਈਆਂ ਫਿਰ ਵੀ ਰਾਹ ਕਿਉਂ ਤੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਕਾਕਾ ਜੀ ਨਵੇਂ ਜ਼ਮਾਨੇ ਦਾ ਨਵਾਂ ਹੀ ਰੰਗ ਹੈ। ਯਾਦ ਕਰਾਂ ਉਹ ਦਿਨ ਜਦੋਂ ਕਾਗ ਉਡਾਉਂਦੇ ਸੀ, ਸਾਡੇ ਘਰ ਕਿਸੇ ਆਉਣਾ ਹੋਵੇ ਅਸੀਂ ਹੋਰਾਂ ਨੂੰ ਬੁਲਾਉਂਦੇ ਸੀ। ਇੱਕੋ ਵਿਹੜੇ ਬੈਠ ਸਾਰੇ ਦੁੱਖ ਸੁੱਖ ਤਾਂ ਸੁਣਾਉਂਦੇ ਸੀ। ਵਾਹ ਕੀ ਨਜ਼ਾਰਾ ਹੁੰਦਾ ਜਦੋਂ ਇਕੱਠੇ ਮਿਲ ਬਹਿੰਦੇ ਸੀ। ਉਹਨਾਂ ਹੀ ਨਜ਼ਾਰਿਆਂ ਤੋਂ ਬਿਨਾਂ ਭਰਪੂਰ ਅੱਜ ਜ਼ਿੰਦਗੀ ਬੇਰੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਕਾਕਾ ਜੀ ਨਵੇਂ ਜ਼ਮਾਨੇ ਦਾ ਨਵਾਂ ਹੀ ਰੰਗ ਹੈ। ਮੈਂ ਢਿੱਲੋਂ ਸਾਹਿਬ ਨੂੰ ਬੇਨਤੀ ਕਰਾਂਗਾ, ਨਹੀਂ ਮੈਂ ਬਾਅਦ ਚ ਹੋ ਗਈ। ਮੈਂ ਢਿੱਲੋਂ ਸਾਹਿਬ ਨੂੰ ਬੇਨਤੀ ਕਰਾਂਗਾ, ਸਾਡੇ ਅਣਥੱਕ ਵਰਕਰ ਮਿਹਨਤ ਦਿਨ ਰਾਤ ਤਿਆਰ ਰਹਿੰਦੇ ਹਨ, ਸਾਡੇ ਵੀ ਹੁੱਜਾਂ ਮਾਰਦੇ ਰਹਿੰਦੇ ਆ ਵੀ ਆ ਜਾਓ ਆ ਜਾਓ ਆ ਜਾਓ, ਛੇਤੀ ਆ ਜਾਓ। ਢਿੱਲੋਂ ਸਾਹਿਬ ਆਓ।